ਵੀਰ ਪੁੱਤ ਵਾਸਤੇ ਅੱਜ ਆਇਆ ਗਿਫਟ। ਤੇ ਭਾਂਡੇ ਕਿਹੜੀ ਮੰਮੀ ਨੇ ਮਾਂਜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਇੱਕ ਮਿੰਟ
ਤੇ ਕੱਲ ਆਲੂ ਪੂੜੀਆਂ ਦੀ ਰਾਤ ਨੂੰ ਕੈਂਸਲ ਹੋ ਗਿਆ ਸੀ ਕਿਉਂਕਿ ਦੋ ਮਿੰਟ ਦੀ ਸਰਦਾਰ ਜੀ ਤੇ ਮੇਰੀ ਲੜਾਈ ਹੋ ਗਈ ਸੀਗੀ। ਤੇ ਹੁਣ ਬੱਚੇ ਆਏ ਨੇ ਤੇ ਰਾਤ ਵਾਲੀ ਸਬਜ਼ੀ ਆਲੂ ਦੀ ਤੇ ਪੂੜੀਆਂ ਉਹਦੇ ਨਾਲ ਬਣਾ ਬਣਾ ਰਹੀ ਹਾਂ ਮੈਂ। ਤੇ ਇੱਕ ਬੱਚਾ ਮੇਰਾ ਆ ਕੇ ਖੜਾ ਹੋ ਗਿਆ, ਵੀਰ ਸਿੰਘ ਜੀ, ਹੈ ਕਿ ਓਏ ਲੋਲੇ ਨਾ ਕਿ ਪੂੜੀ ਛੇਤੀ ਪਾਓ ਤੇ ਅਸੀਂ ਖਾਈਏ। ਤੇ ਫੜ ਨਾ ਪਲੇਟ ਫੜ, ਮੈਂ ਪਾ ਕੇ ਦਵਾਂ। ਕਿੱਦਾਂ ਤੁਸੀਂ ਰੌਲਾ ਪਵਾ ਦਿੰਦੇ ਹੋ। ਹੁਣ ਪੂੜੀਆਂ ਤਲਣ ਦੀ ਮੈਂ ਕਰ ਰਹੀ ਹਾਂ ਤਿਆਰੀ। ਬੜੀ ਦੇਰ ਦਾ ਮੈਂ ਇਹਨਾਂ ਦਾ ਵੇਟ ਕਰ ਰਹੀ ਸੀਗੀ ਕਿ ਆ ਜਾਣ, ਕਿਉਂਕਿ ਮੈਨੂੰ ਸਵੇਰੇ ਬੋਲ ਕੇ ਗਏ ਆ, ਮੰਮਾ ਅੱਜ ਅਸੀਂ ਲੰਚ ਨਹੀਂ ਲੈ ਕੇ ਜਾਣਾ, ਘਰੇ ਆ ਕੇ ਅਸੀਂ ਪੂੜੀਆਂ ਆਲੂ ਪੂੜੀ ਖਾਵਾਂਗੇ ਜਿਹੜੀਆਂ ਰਾਤ ਨੂੰ ਨਹੀਂ ਬਣਾ ਕੇ ਤੁਸੀਂ ਦਿੱਤੀਆਂ। ਲੋ ਜੀ, ਇੱਕ ਪੂੜੀ ਤੇ ਬਣ ਗਈ। ਵੀਰੂ ਆਲੋ, ਆਜੋ ਆਜੋ ਸਾਰੇ, ਆਲੂ ਪੂੜੀ ਦਾ ਭੰਡਾਰਾ ਚੱਲ ਰਿਹਾ, ਆਜੋ। ਹੁਣ ਵੀਰ ਭੱਜ ਗਿਆ ਯਾਰ, ਪਲੇਟ ਵੀ ਨਹੀਂ ਛੱਡ ਕੇ ਗਿਆ। ਅੱਛਾ ਆ ਲੋ, ਲੋ ਜੀ।
ਇਹਦੇ ਰੱਖ ਯਾਰ, ਉਹ ਦੇਖ ਹੁੰਦੀ ਆ।
ਤਿਆਰੀ ਹੈ। ਹੈ ਇੱਕ ਨੂੰ ਨਹੀਂ, ਪਹਿਲੇ ਵੀਰ ਨੂੰ ਦੇਣੀ ਹੈ। ਚਲੋ ਦੇ ਦੋ। ਕਿਵੇਂ ਲੜਦੇ ਪਏ ਕਿ ਪਹਿਲੇ ਮੈਨੂੰ ਦੇ ਦਿਓ ਤੇ ਪਹਿਲੇ ਮੈਨੂੰ ਦੇ ਦਿਓ।
ਕਿਤੇ ਫੋਨ ਨਾ ਤਲਦੀ ਵਿੱਚ ਇਹਦੇ।
ਹਾਂਜੀ, ਫੋਨ ਪੂੜੀਆਂ ਸੋਚ ਲਓ, ਇਹ ਨਾ ਹੋਵੇ ਅੱਜ ਤੁਸੀਂ ਰਹਿ ਜਾਓ, ਫਿਰ ਮੈਂ ਬੱਚਿਆਂ ਨੂੰ ਹੀ ਬਣਾ ਕੇ ਦੇਣੀ ਹੈ।
ਕੜਾਈ 'ਚ। ਪੂੜੀ ਪੰਜ ਦੀ ਭਲਾ। ਅੱਗੇ ਕਿਹੜਾ ਮੈਂ ਪੂੜੀਆਂ ਤੇ ਬੈਠਾ ਹਾਂ।
ਅੱਛਾ ਚਲੋ ਫਿਰ ਹੁਣ ਤੁਹਾਨੂੰ ਮਿਲਣੀ ਵੀ ਨਹੀਂ, ਮੈਂ ਤੇ ਮੇਰੇ ਜਵਾਕ ਹੀ ਖਾਵਾਂਗੇ।
ਇੱਥੇ ਰੱਖ ਯਾਰ, ਉਹਨਾਂ ਦੇ ਗਿਆ ਮੈਂ ਪਹਿਲਾਂ ਕੀ ਕਰਨ ਨਹੀਂ।
ਤੇ ਦੇ ਆਓ ਯਾਰ, ਦੇ ਆਓ।
ਪਹਿਲਾਂ ਕਰੇ ਇਹਨੂੰ ਪਰਾਂ ਠੰਡੀ ਪਰਾਂ ਕਰੋ।
ਏਕਮ ਤੇਰੀ ਲਾਸਟ ਚ ਵਾਰੀ ਆਏਗੀ, ਪਹਿਲੇ ਆ ਮੇਰੇ ਨੰਨੇ ਨੰਨੇ ਬੱਚੇ ਖਾ ਲੈਣ ਬਈ, ਛੋਟੇ ਛੋਟੇ। ਨੈਮੂ ਖਾ ਮੇਰੇ ਪੁੱਤੂ ਹੁਣ।
ਮੰਮਾ, ਮੇਰੇ ਨਾਲ ਸ਼ੇਅਰ ਕਰਕੇ ਭਰਾ ਨਾਲ ਖਾਂਦਾ ਫਿਰ।
ਆਏ ਮੇਰੇ ਭਰਾ ਨਾ ਖਾਂਦਾ ਸੀ, ਛਕਾ ਭਰਾ, ਸਕੇ ਭਰਾ ਨਾਲ ਖਾਣਾ ਮੈਂ। ਚਲੋ ਖਾਓ ਫਿਰ, ਖਾਓ ਛਕੇ ਭਰਾ ਨਾਲ। ਵੇਖ ਲਿਆ ਸਰਦਾਰ ਜੀ ਕਿਵੇਂ ਬੋਲਦੇ, ਅੱਗੇ ਮੈਂ ਤੇਰੀ ਪੂੜੀਆਂ ਤੇ ਬੈਠਾ। ਅੱਜ ਨਹੀਂ ਮਿਲਣੀ ਪੁੱਤ, ਅੱਜ ਸ਼ਾਇਦ ਰੋਟੀ ਵੀ ਨਾ ਮਿਲੇ ਤੁਹਾਨੂੰ ਪੂੜੀ। ਬਈ ਮੇਰੇ ਵੀਰ ਪੁੱਤ ਵਾਸਤੇ ਅੱਜ ਆਇਆ ਗਿਫਟ ਤੇ ਵੀਰ ਨੂੰ ਐਡਾ ਚਾਅ ਚੜਿਆ ਹੈ ਤੇ ਚੇਚੀ ਪਾਰਸਲ ਲੈਣ ਆਪ ਗਿਆ ਪਿੰਡ ਦੇ ਬਾਹਰ, ਬੱਸ ਸਟੈਂਡ ਤੇ ਆਇਆ ਹੋਇਆ ਪਾਰਸਲ ਵਾਲਾ ਤੇ ਉੱਥੇ ਪਾਰਸਲ ਲੈਣ ਵੀਰ ਪਹੁੰਚ ਗਿਆ।
ਜ਼ਿੰਦਗੀ ਮੇਰੀ, ਮੇਰੀ ਜ਼ਿੰਦਗੀ ਇਹੋ ਜਿਹੀ ਗਾਂਹ ਵਾਲੀ ਆ।
ਐਡਾ ਖੁਸ਼ ਹੈ ਨਾ ਇਸ ਟਾਈਮ ਕਿ ਮੰਮਾ ਮੇਰਾ ਪਾਰਸਲ ਆ ਗਿਆ ਹੈ, ਤੇ ਭੱਜ ਗਿਆ। ਤੇ ਹੁਣੇ ਤੀਕਰ ਮੇਰਾ ਪੂੜੀਆਂ ਵਾਲਾ ਕੰਮ ਨਹੀਂ ਮੁੱਕਦਾ ਪਿਆ। ਏਕਮ ਤੂੰ ਖਾ ਲਈ ਕਿ ਨਹੀਂ? ਪੇਟ ਫੁੱਲ ਹੈ? ਹੈਂ?
ਹੋਰ ਖਾ ਲਾ, ਰਾਤ ਨੂੰ ਕੋਣੀ ਮਿਲਣੀ ਅੱਜ। ਰਾਤ ਨੂੰ ਰੋਟੀ ਬੰਦ ਜੇ ਅੱਜ।
ਅੱਜ ਚੁੱਪ ਕਰਕੇ ਰਾਤ ਨੂੰ ਸੌ ਜਾਣਾ ਦੁੱਧ ਦਾ ਘੁੱਟ ਪੀ ਪੀ ਕੇ, ਠੀਕ ਹੈ?
ਦੁੱਧ ਵੀ ਹੋਰ ਲੈਣਾ ਆਪਣਾ, ਦੁੱਧ ਵੀ ਥੋੜਾ ਲਿਆ ਤੂੰ।
ਕਿਉਂਕਿ ਚਾਰ ਤੇ ਵੱਜ ਗਏ, ਹੁਣ ਰਾਤ ਨੂੰ ਰੋਟੀ ਖਾਣ ਦੀ ਲੋੜ ਨਹੀਂ ਹੈ। ਜੇ ਸਰਦਾਰ ਜੀ ਤੁਹਾਨੂੰ ਹੀ ਭੁੱਖ ਲੱਗੇ ਤੇ ਬਿਸਕਿਟ ਵਗੈਰਾ ਰੱਖ ਲੈਣਾ। ਆ ਗਿਆ ਵੀਰੂ ਵੀ। ਵੀਰੂ ਕਿਵੇਂ?
ਵੀਰੂ ਦਾ ਪਾਰਸਲ ਆ ਗਿਆ ਈ। ਵੀਰੂ, ਵੀਰੂ ਕਿਵੇਂ
ਅੰਦਰ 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 ਅੰਦਰ
ਦਿਆ ਦਿਆ।
ਹੈਂ? ਚੋਰੀ ਲਿਆਏ ਹੋ? ਛੁਪਾ ਕੇ,
ਅੱਲਾ ਕੀਤਾ।
ਛੁਪਾ ਕੇ ਲਿਆਏ ਹੋ? ਹੈ ਇਹੋ ਜਿਹੀ ਕਿਹੜੀ ਚੀਜ਼ ਆ ਗਈ ਇੱਥੇ?
ਆਹੋ, ਇਹ ਤਾਂ ਵੀਰ ਦਾ ਏ।
ਵੀਰ ਵਾਸਤੇ ਗਿਫਟ ਆਇਆ ਏ ਅੱਜ, ਵੀਰ ਵਾਸਤੇ ਗਿਫਟ ਆਇਆ ਬਾਈ।
ਮੈਂ ਚਲੋ ਪਰ ਰੱਖੀਏ। ਮੈਂ ਸੁਣੋ ਮਾਤਾ ਮੰਦਾ ਮਾਲ ਤੇ ਆਪਾਂ ਚੁੱਲ੍ਹਾ ਲੈਣ ਜਾਣਾ ਤੇ ਮਿੱਟੀ ਲਿਆਂਦੀ ਕਿ ਨਹੀਂ? ਸਾਡਾ ਮਿੱਟੀ ਪਈ ਹੈ।
ਓਏ ਹੋਏ, ਓਏ ਹੋਏ, ਓਏ ਓ ਕਮਲਿਓ, ਲੜ ਪਏ ਹੋ ਤੁਸੀਂ ਤੇ।
ਖੋਲ ਲੈ। ਮੇਰੀ ਬੋਤਲ ਬੋਤਲ ਨਹੀਂ ਹੈ।
ਹਾਏ ਵੇ ਰੱਬਾ, ਕੀ ਹੈ ਦੱਸੋ, ਇਹਦੇ ਵਿੱਚ ਕੀ ਹੈਗਾ?
ਦੱਸੋ ਕੀ? ਚੱਲ ਦੱਸ। ਲਿਟਲ ਜੋਇਸ, ਲਿਟਲ ਜੋਇਸ ਖਾਵਾਂਗੇ ਵੀਰੂ।
ਹਾਂ। ਓਏ ਹੋਏ, ਲਿਟਲ ਜੋਏ ਖਾਵਾਂਗੇ ਵੀਰੂ।
ਆ ਗਿਆ, ਆ ਗਿਆ, ਆ ਗਿਆ ਡੱਬਾ।
ਚਲੋ।
ਆ ਤਾਂ ਪੀਣ ਵਾਲਾ, ਆ ਪੀਣ ਵਾਲਾ, ਆ ਪੀਣ ਵਾਲਾ
ਹਾਂ, ਇਹਦੇ ਵਿੱਚ ਇਹਦੇ ਵਿੱਚ ਹੈਗਾ ਹੈ ਪਾਊਡਰ ਜਿਹੜਾ ਦੁੱਧ ਚ ਪਾ ਕੇ ਪੀਣਾ ਹੈ, ਠੀਕ ਹੈ।
ਆਏਗਾ।
ਔਰ ਇਹਦੇ ਵਿੱਚ ਹੁੰਦੀ ਹੈ ਜੈਲੀ।
ਜਾਲਿਸ।
ਵੀਰ ਦਾ ਬੜੇ ਦਿਨ ਦਾ ਰੋਲਾ ਸੀ, ਬੜੇ ਦਿਨ ਦਾ ਨਹੀਂ, ਬੜੇ ਮਹੀਨੇ ਹੀ ਹੋ ਗਏ, ਦੋ ਤਿੰਨ ਮਹੀਨੇ। ਹਾਂਜੀ, ਦੋ ਤਿੰਨ ਮਹੀਨੇ ਹੋ ਗਏ ਵੀਰ ਨੂੰ ਇਹ ਮੰਗਦੇ ਹੋਏ।
ਮਮਾ, ਇਹਦੇ ਮੈਂ ਨੂੰ ਪਿਆਰ ਕਰਦੇ।
ਪਿਆਰ ਕਰਦਾ ਹੈ, ਠੀਕ ਹੈ, ਕਿਉਂਕਿ ਇਹਨੇ ਨਾ YouTube ਤੇ ਵੀਡੀਓਜ਼ ਬਹੁਤ ਵੇਖਿਆ ਹੈ ਕਿ ਮੰਮਾ ਇਹ ਦਿਨ ਰੋਟੀ ਖਾਣ ਦੀ ਨਾ ਲੋੜ ਨਹੀਂ ਪੈਂਦੀ, ਫਿਰ ਨਾ ਮੈਂ ਰੋਟੀ ਖਾਣਾ ਵੀ ਸ਼ੁਰੂ ਕਰ ਦੂੰਗਾ, ਫਿਰ ਮੈਂ ਇਹ ਕਰੂੰਗਾ, ਫਿਰ ਮੈਂ ਉਹ ਕਰੂੰਗਾ, ਮੈਨੂੰ ਲਿਟਲ ਜੋਏ ਦਵਾ ਦਿਓ, ਮੈਂ ਰੋਟੀ ਖਾਣਾ ਸ਼ੁਰੂ ਕਰ ਦੂੰਗਾ। ਤੇ ਬਸ ਅੱਜ ਬਈ ਲਿਟਲ ਜੋਏ ਆ ਗਿਆ।
ਚਲੋ ਖਾਈਏ। ਮੈਂ ਅੱਜ ਰੋਟੀ ਖਾਣਾ ਸ਼ੁਰੂ ਕਰੂੰਗਾ। ਮੈਂ ਰੋਟੀ ਖਾਣਾ ਸ਼ੁਰੂ ਕਰੂੰਗਾ।
ਇਹ ਬਈ ਆਈ ਸੀਗੀ ਇੱਕ ਹਜ਼ਾਰ ਤੀਹ ਰੁਪਏ ਦੀ ਪੈਕਿੰਗ।
ਮੰਮੀ, ਅੱਜ ਖਾ ਲਈਏ। ਮੰਮੀ, ਖਾ ਲਈਏ, ਖਾ ਲਈਏ।
ਹਾਂ, ਇੱਕ ਹਜ਼ਾਰ ਤੀਹ ਰੁਪਏ ਦੀ ਪੈਕਿੰਗ ਆਈ ਹੈ ਦੋਵਾਂ ਦੀ।
ਚਲੋ ਇੱਕ
ਤੇ ਹੁਣ ਅਗਲੀ ਵਾਰੀ ਫੇਰ ਮੰਗਾਉਣਾ ਪੈਣਾ ਕਿਉਂਕਿ ਹੁਣ ਲਗਾਤਾਰ ਖਾਣਗੇ ਫੇਰ ਹੀ ਪ੍ਰੋਫਿਟ ਹੋਏਗਾ ਜੀ, ਇਹਦਾ ਫਾਇਦਾ ਤੇ ਹੀ ਹੋਣਾ ਹੈ।
ਨਹੀਂ ਨਹੀਂ, ਤੂੰ ਬੜਾ
ਇਹ ਛੋਟੇ ਬੱਚਿਆਂ ਦੀ ਚੀਜ਼ ਹੈ। ਛੋਟੀ ਹੈ ਤੂੰ ਹਲੇ।
ਇੱਕ ਡੱਬ ਦੇ ਰਹੇ ਹੋ ਨਾ ਪੀਣੀ।
ਸਾਡੀ ਪੂੜੀਆਂ ਦੀ ਖੁਸ਼ਬੂ ਸੁੰਘ ਕੇ ਪਿੰਡ ਦੇ ਪਿਛਲੇ ਪਾਸਿਓਂ ਭੈਣ ਆਈ ਹੈ ਪੂੜੀਆਂ ਖਾਣ।
ਹੁਣ ਮੈਨੂੰ ਖਾਣਾ ਪਾ ਜੋ ਖਾਣੀ ਹੈ ਦੋ ਦੋ।
ਹੁਣ ਖਾ ਲੈ ਨੀ ਭੈਣੇ, ਖਾ ਲੈ, ਖਾ ਲੈ, ਕੋਈ ਗੱਲ ਨਹੀਂ, ਆਪਦਾ ਹੀ ਘਰ ਹੈ।
ਉਹ ਸਬਜ਼ੀ ਪਾ।
ਤੇ ਸਰਦਾਰ ਜੀ ਨੂੰ ਅੱਜ ਪੂੜੀਆਂ ਵੀ ਨਹੀਂ ਮਿਲਣੀਆਂ ਕਿਉਂਕਿ ਇਹ ਕਹਿੰਦੇ ਸੀ ਅੱਗੇ ਮੈਂ ਤੇਰੀ ਪੂੜੀਆਂ ਤੇ ਹੀ ਬੈਠਾ।
ਹੁਣ ਨਹੀਂ ਖਾਣੀ ਪੁੱਤ, ਰੱਖ ਦਿਓ ਰਸੋਈ 'ਚ, ਰਸੋਈ 'ਚ ਰੱਖ ਦਿਓ, ਸਵੇਰੇ ਖਾਣੀ ਹੁਣ।
ਅੱਜ ਇਹਨਾਂ ਨੇ ਨਹੀਂ ਖਾਣੀ।
ਐ ਹਜ਼ਾਰ ਰੁਪਈਆ ਲਵਾਇਆ ਜੇ ਗਰਮ
ਯਾਰ ਮੈਨੂੰ ਲੱਗਦਾ ਇਹ ਪੈਕੇਟ ਮਿੰਟੋ ਮਿੰਟ ਹੀ ਜੈਲੀ ਵਾਲਾ ਖਤਮ ਕਰ ਦੇਣਗੇ।
ਆ ਗਰਮ ਪੇਟੀ ਹੈ। ਇਹਨਾਂ ਨੂੰ ਇਹ ਕਰਦੇ ਨੇ ਸਾਰਾ ਕੇ ਆਇਆ ਤੋਂ
ਲੈ ਭੈਣ ਕਹਿੰਦੀ ਸਬਜ਼ੀ ਵੀ ਦਿਓ ਮੈਨੂੰ, ਪੂੜੀਆਂ ਵੀ ਦਿਓ ਤੇ ਪੂ ਸਬਜ਼ੀ।
ਉਹ ਫੋਨ ਕੀਤਾ ਹੈ, ਭੁੱਖ ਭੱਖ ਲੱਗਣ ਤੋਂ।
ਹਾਂਜੀ,
ਅੱਛਾ।
ਪਾਪਾ ਨੂੰ ਫੜਾ ਦੋ।
ਆਏ ਸਬਜ਼ੀ ਬਣਿਓ।
ਤਾਂ ਪੂੜੀ ਮੈਂ ਲੈ ਲਾ।
ਲੈਣੀ ਪੈਣਾ, ਗਰਮਾ ਗਰਮ ਫੜ ਤੂੰ। ਲਓ ਜੀ, ਕੋਈ ਹਾਲ ਨਹੀਂ। ਸ਼ਰਮਾਂਦੀ ਬੜਾ ਹੈ ਪਰ ਬੋਲਦੀ ਵੀ ਬੜਾ ਹੈ, ਬੜਾ ਬੋਲਦੀ ਹੈ, ਬੋਲਣ ਹੀ ਦਿੰਦੀ ਜਦੋਂ ਇਹ ਬੋਲਣ ਲੱਗ ਜਾਂਦੀ ਹੈ।
ਮਾਂ ਭੈਣਾ ਮੈਂ ਨਾਲੇ। ਨਹੀਂ,
ਹਾਂ, ਬੋਲ ਬੋਲ, ਹੁਣ ਕਿਉਂ ਸ਼ਰਮਾਨੀ ਪਈ ਆ?
ਆ ਲੈ, ਫੜ ਲੈ।
ਅੱਜ ਪਿੰਡ ਨੂੰ ਵੀ ਪਤਾ ਲੱਗੂਗਾ ਕਿ ਪੂੜੀਆਂ ਖਾ ਕੇ ਆਈ ਐ। ਉਹ ਫੱਬ ਕੇ ਮੰਜੇ ਤੇ ਬਹਿ ਗਈ। ਉਹ ਵੇਖੋ ਕਿਵੇਂ ਨਾਲੇ ਧੁੱਪ ਸੇਕੂਗੀ, ਨਾਲੇ ਪੂੜੀਆਂ ਸ- ਆਲੂ ਪੂੜੀਆਂ ਖਾਊਗੀ।
ਨਹੀਂ ਦੋਨੋਂ ਇੱਕ ਪੀਣਾ ਵੇ।
ਲੋ ਜੀ, ਬੱਚਿਆਂ ਨੇ ਖਾ ਲਈ ਹੈ, ਹੁਣ ਸਾਡੀ ਵਾਰੀ ਹੈ। ਜਿਹੜਾ ਬੰਦਾ ਮੇਰਾ ਸਰਦਾਰ ਜੀ ਮੈਨੂੰ ਕਹਿ ਰਹੇ ਸੀ ਨਾ ਤੇਰੀ ਪੂੜੀਆਂ ਤੇ ਬੈਠਾ ਹੈ, ਤੇ ਹੁਣੇ ਮੈਂ ਸ਼ੁਰੂ ਨਹੀਂ ਕੀਤੀਆਂ ਖਾਣੀਆਂ, ਉਹ ਪਹਿਲਾਂ ਹੀ ਭੋਗ ਲਾ ਰਹੇ ਨੇ। ਕਿਵੇਂ ਲੰਘ ਗਈਆਂ? ਤੇ ਨਾਲੇ ਕਹਿੰਦੇ ਤੂੰ ਤਲੀਆਂ ਚੀਜ਼ਾਂ ਖਵਾਨੀ ਪਈ ਹੈ ਮੈਨੂੰ, ਮੈਂ ਔਖਾ ਹੋਊਂਗਾ। ਨਾ ਖਾਓ, ਰਹਿਣ ਦੋ। ਹੁਣ ਵੱਜ ਗਏ ਨੇ ਸਵਾ ਚਾਰ, ਅੱਜ ਰਾਤ ਨੂੰ ਰੋਟੀ ਨਹੀਂ ਮਿਲਣੀ। ਘੁੱਟ ਘੁੱਟ ਦੁੱਧ ਪੀ ਕੇ ਸੌ ਜਿਆ ਜੇ ਬਈ ਸਾਰੇ ਜਣੇ ਹੁਣ। ਤੂੰ ਤੇ ਐਵੇਂ ਕਰਦੀ ਜਿਵੇਂ ਪਤਾ ਨਹੀਂ ਕਿੰਨੀਆਂ ਕੁ ਅੱਗੇ ਰੋਟੀਆਂ ਖਾਣਾ ਹੈ।
ਖਾ ਲੂੰਗਾ, ਅੱਜ ਤਾਂ ਮੈਂ ਰੋਟੀ ਸ਼ੁਰੂ ਕਰ ਦੇਣੀ ਆ।
ਹਮ। ਏਕਮ ਠੀਕ ਹੈ?
ਕਿਉਂ ਬਾਈ?
ਠੀਕ ਹੈ ਏਕਮ, ਦੁੱਧ ਪੀ ਕੇ ਸੌ ਜੀ ਹੁਣ।
ਬਾਈ, ਅੱਜ ਤਾਂ ਮੇਰੀ ਰੋਟੀ ਸਟਾਰਟ, ਜਿਹਦੇ ਅੱਜ ਮੇਰੀ ਰੋਟੀ ਸਟਾਰਟ ਹੋਈ, ਅੱਜ ਹੀ ਰੋਟੀ ਨਹੀਂ ਬਣਾਣੀ।
ਏਕਮ ਤੇ ਕਹਿੰਦੀ ਹਾਂ ਸੌ ਜਾਂਗੇ। ਹਾਂ, ਤੁਹਾਡੀ ਅੱਜ ਰੋਟੀ ਸਟਾਰਟ ਹੋਈ ਹੈ?
ਹਾਂ।
ਅੱਛਾ, ਜੋ ਲਿਟਲ ਜੋਏ ਜੋ ਆ ਗਿਆ, ਉਹ ਪੀਤੀ ਜਾਣਾ, ਨਾਲ ਰੋਟੀ ਖਾਵਾਂਗੇ। ਵੇਖਦੀ ਆ ਪੁੱਤ, ਦੋ ਕੁ ਦਿਨ ਦਾ ਤੇਰਾ ਚਾਅ ਹੀ, ਸਿਰਫ ਦੋ ਦਿਨ, ਉਹਦੇ ਬਾਅਦ ਤੂੰ ਉਹ ਕੰਮ ਫਿਰ ਕਰਨਾ ਹੀ। ਰੋਟੀ ਨਹੀਂ ਖਾਣੀ। ਪੂੜੀ ਤੇ ਤੇਰੇ ਤੋਂ ਪੂੜੀ ਵੀ ਨਹੀਂ ਲੰਘੀ।
ਮੈਂ ਪੂਰੀ ਸਾਰੀ ਖਾਧੀ ਏ।
ਤੇਰੇ ਡੈਡੀ ਕਹਿ ਰਹੇ ਨਹੀਂ ਖਾਧੀ, ਰਹਿਮ ਨੇ ਖਾਧੀ ਹੈ।
ਝੂਠਾ। ਇੱਕ ਨਾ ਵਿੱਚ ਪਲੇਟ ਤੇ ਪਈ ਸੀ।
ਝੂਠਾ।
ਮੈਂ ਨਾ ਮੈਂ ਨਾ ਇੱਕ ਪਲੇਟ ਦੇ ਵਿੱਚ ਪਈ ਸੀ, ਮੈਂ ਕਿਹਾ ਮੈਂ ਖਾਧੀ ਨਹੀਂ, ਮੈਂ ਫਿਰ ਰੋਲ ਕਰਕੇ ਸਾਰੀ ਖਾ ਗਿਆ।
ਅੱਛਾ, ਖਾ ਗਿਆ ਤੂੰ? ਹਾਏ, ਮੈਨੂੰ ਯਕੀਨ ਨਹੀਂ ਆ ਰਿਹਾ।
ਸਬਜ਼ੀ
ਹਾਂ ਯਾਰ।
ਚਲੋ ਮੈਂ ਖਾ ਰਹੀ ਹਾਂ, ਮੈਨੂੰ ਵੀ ਖਾ ਲੈਣ ਦੋ।
ਸਬਜ਼ੀ ਕਿੱਥੇ?
ਬਾਈ ਨਾ ਆਪਾਂ ਸਕੀਮ ਪਤਾ ਕੀ ਲਾਉਣੀ ਹੈ?
ਆਲੂ ਪੂੜੀਆਂ ਤੇ ਆਪਾਂ ਸਾਰਿਆਂ ਨੇ ਖਾ ਲੀਆਂ, ਤੇ ਭਾਂਡੇ ਕਿਹੜੀ ਮੰਮੀ ਨੇ ਮਾਂਜਣੇ ਆ?
ਅੱਛਾ।
ਪਤਾ ਮੈਨੂੰ ਰਸੋਈ 'ਚ ਜਾਣ ਲੱਗੇ ਕਿੱਦਾਂ ਡਰ ਲੱਗਦਾ ਪਿਆ। ਆ ਵੇਖ ਲਓ, ਮੈਂ ਵਿਖਾਵਾਂ, ਵੇਖ ਰਹੇ ਹੋ? ਆਲੂ ਪੂੜੀਆਂ ਖਵਾਉਣ ਦਾ ਨਤੀਜਾ। ਆਲੂ ਦੀ ਸਬਜ਼ੀ ਖਤਮ। ਸਾਰੇ ਜਣੇ ਸੱਜ ਕੇ ਬਹਿ ਗਏ ਨੇ ਖਾ ਪੀ ਕੇ। ਐਵੇਂ ਨਾ ਮੇਰਾ ਪ੍ਰਾਹੁਣਾ ਜੱਚ ਕੇ ਬੈਠਾ ਹੀ। ਖਵਾਵਾਂ ਵੀ ਮੈਂ, ਬਰਤਨ ਵੀ ਮੈਂ ਧੋਵਾਂ, ਹੈਨਾ? ਹਾਏ ਵੇ ਮੇਰੀ ਜ਼ਿੰਦਗੀ, ਕੀ ਕਰਾਂ ਮੈਂ? ਮੈਨੂੰ ਵੀ ਕੋਈ ਕੰਮ ਵਾਲੀ ਦੇ ਦਵੇ ਇਹੋ ਜੀ, ਮੈਂ ਬਹਿ ਕੇ ਖਾ ਲਾਂ ਤੇ ਉਹ ਭਾਂਡੇ ਭੁੰਡੇ ਮਾਂਜ ਲਿਆ ਕਰੇ। ਬਹੁਤ ਔਖਾ ਕੰਮ ਹੈ। ਕਰਮਾਂ ਵਾਲਾ ਲੈ ਆਏ ਹੋ ਤੁਸੀਂ।
ਆਗੂ ਆਗੂ।
ਖੋਲਦੀ ਹੈ, ਖੋਲਦੀ ਹੈ, ਸਬਰ ਕਰੋ। ਆਏ ਵੇ ਰੱਬਾ, ਇਹ ਕਿਹੜਾ ਛੇਤੀ ਖੋਲ ਜਾਣਾ ਹੈ ਮੇਰੇ ਕੋਲੋਂ।
ਆਉਲਾ ਪਰਨਾ ਖੋਲ।
ਤੇਲ ਤੋਲ ਚੋਵਾਂ, ਤੇਲ ਚੋ ਦੇਵਾਂ ਤੇਲ ਹੈ।
ਵਾਹ।
ਲਓ ਜੀ, ਅੱਜ ਸਾਡਾ ਕਰਮਾਂ ਵਾਲਾ ਆ ਗਿਆ।
ਇਹ ਰੋਣਾ ਫਿਰ ਧਿਆਨ ਨਾ ਬਣਾ ਭਾਰਾ ਬੜਾ ਵਾ। ਨਹੀਂ ਲੈਣਾ ਤੇਰੇ ਤੋਂ।
ਤੂੰ ਚੱਲ ਥੱਲੇ ਤੋਂ ਉਤਰ।
ਜਿੱਤੋਂ ਬਿਨਾ ਸਾਡੇ ਬੜੇ ਕੰਮ ਅਧੂਰੇ ਸੀਗੇ।
ਇੱਧਰ ਹੋ, ਇੱਧਰ ਹੋ, ਐਂ ਟੇਢਾ ਕਰਕੇ ਪਰਨਾ
ਚੱਲ।
ਨੀ ਭੈਣਾ ਸਿਆ ਧਿਆਨ ਨਾਲ। ਵਾਹ ਜੀ ਵਾਹ, ਬਹੁਤ ਵਧੀਆ ਬਣਿਆ ਹੋਇਆ ਬਾਈ, ਹਨਾ?
ਧਿਆਨ ਦੇ। ਸਿੱਧਾ
ਧਿਆਨ ਨਾਲ ਭਰਾ।
ਫੜ।
ਕਿੱਥੇ ਰੱਖਣ ਲੱਗੇ ਹੋ?
ਇੱਧਰ ਰੱਖੀ।
ਇੱਥੇ ਰੱਖੋ ਯਾਰ।
ਵੇਖ, ਇੱਥੋਂ ਚੜਾ ਲਾ
ਇਹ ਮਿੱਟੀ ਮੁੱਟੀ ਨਹੀਂ ਲਾਉਣੀ ਜੀ।
ਅੱਛਾ, ਇਹਨੂੰ ਮਿੱਟੀ ਵੀ ਲੱਗਣੀ ਹੋਣੀ।
ਮਿੱਟੀ ਮੁੱਟੀ ਲਾ।
ਤੇ ਹੋਰ।
ਲੈ ਲੋ ਵੀ, ਅੱਜ ਸਾਡਾ ਨਵਾਂ ਚੁੱਲ੍ਹਾ ਆ ਗਿਆ। ਵੇ ਕਰਮਾਂ ਵਾਲਿਆ, ਸ਼ੁਕਰ ਏ ਤੂੰ ਆ ਗਿਆ। ਹੁਣ ਤੇਰੇ ਤੇ ਅਸੀਂ ਦੇਸੀ ਘਿਓ ਬਣਾਵਾਂਗੇ, ਸਾਗ ਬਣਾਵਾਂਗੇ, ਗਜਰੇਲਾ ਬਣਾਵਾਂਗੇ, ਹੋਰ ਕੀ ਚੀਜ਼, ਪੰਜੀਰੀ ਬਣਾਣੀ ਹੈ।
ਚੱਲ ਬਈ, ਮਿੱਟੀ ਲੈ ਆ।
ਤੇਰੇ ਤੋਂ ਬਿਨਾਂ ਤੇ ਕੁਝ ਬਣਨਾ ਹੀ ਨਹੀਂ ਇਹੋ ਜਿਹੀਆਂ ਚੀਜ਼ਾਂ। ਆ ਭੈਣਾਂ ਉੱਤੇ ਬਹਿ ਕੇ ਛੱਤ ਤੇ ਵੇਖਦੀਆਂ ਪਈਆਂ ਸਾਨੂੰ।
ਤੂੰ ਆ ਕਰ ਲਾ, ਹਾਏ ਹਾਏ।
ਕੁਛ ਨਹੀਂ। ਹਾਂ, ਸਾਨੂੰ ਦੂਰੋਂ ਦੂਰੋਂ ਲੋਕ ਵੇਖਦੇ ਪਏ ਨੇ ਛੱਤਾਂ ਤੇ। ਅਸੀਂ YouTube ਤੇ ਫੇਮਸ ਹੋਣ। ਲੋ ਬਈ, ਸਾਡਾ ਅੱਜ ਬਈ ਚੁੱਲ੍ਹਾ ਆ ਗਿਆ। ਵਾਕਈ ਗੱਲ ਸੱਚੀ ਹੈ ਕਿ ਇਹ ਚੀਜ਼ ਪਿੰਡਾਂ ਵਾਲੇ ਘਰਾਂ 'ਚ ਹੋਣੀ ਬੇਹੱਦ ਜ਼ਰੂਰੀ ਹੈ। ਅੱਜ ਕੱਲ੍ਹ ਤੇ ਸ਼ਹਿਰਾਂ 'ਚ ਵੀ ਰੱਖੀ ਫਿਰਦੇ ਆ, ਪਰ ਸਾਡੇ ਘਰੇ ਸੀਗਾ, ਟੁੱਟ ਗਿਆ ਤੇ ਹੁਣ ਅੱਜ ਨਵਾਂ ਆਇਆ। ਦੋ ਮਹੀਨੇ ਹੋ ਗਏ ਐ, ਅੱਜ ਲਿਆਨੇ, ਅੱਜ ਲਿਆਨੇ, ਅੱਜ ਆ ਹੀ ਗਿਆ।
ਇੱਧਰ ਪਾਣੀ ਪਾ ਕੇ ਰੱਖ ਗਲਾਸ ਨੇ।
ਬਹੁਤ ਵਧੀਆ ਬਣਿਆ ਹੋਇਆ ਹੈ ਨਾ। ਬਸ ਇਹਨੂੰ ਮਿੱਟੀ ਲਾਵਾਂਗੇ।
ਨਹੀਂ, ਉਹ ਬਣੇ ਨੂੰ ਬੜੇ ਦਿਨ ਹੋ ਗਏ ਇਹਨੂੰ।
ਨਹੀਂ ਭੈਣੇ, ਮਿੱਟੀ ਕਿੱਦਣ ਲਾਏਂਗੀ ਇਹਨੂੰ? ਮੈਂ ਪੰਜੀਰੀ ਬਣਾਣੀ ਹੈ ਇਹਦੇ ਤੇ, ਛੇਤੀ ਬਣਾ ਲੈ, ਖਾ ਲਈਏ। ਨਹੀਂ, ਕਿੱਡਾ ਚਾਅ ਚੜਿਆ ਚੁੱਲ੍ਹਾ ਲਿਆ ਕੇ ਇਹਨੂੰ। ਚੁੱਲ੍ਹਾ ਲੈ ਕੇ ਆਈ ਤੇ ਕਿੱਡੀ ਖੁਸ਼ ਹੈਗੀ ਐ।
ਮੈਨੂੰ ਐ ਕਰ ਫਿਰ, ਉਹਨੂੰ ਪਾਸੇ ਰੱਖੀ ਮਾੜਾ।
ਫਿਰ ਬਣਾ ਬਣਾ ਖਵਾਈ ਜਾਵੀਂ ਸਾਨੂੰ।
ਆ ਉਹ ਰੱਖੀ ਚੋਕੇ।
ਤੁਹਾਨੂੰ ਮੈਂ ਪਹਿਲੇ ਹੀ ਕਿਹਾ ਨਹੀਂ ਸਾ, ਉੱਥੇ ਰੱਖੋ ਸ਼ੈੱਡ ਥੱਲੇ।
ਨਹੀਂ, ਤੇ ਮਚਾਣਾ ਆਪਾਂ ਥੱਲੇ ਉੱਪਰ ਹੀ।
ਉੱਪਰ ਨਹੀਂ ਆਵਾਂਗੇ।
ਹਾਂ, ਪਹਿਲੇ ਕਿਹੜੀ ਮਿੱਟੀ ਲਾ ਲਓ।
ਥੱਲੇ ਹੀ ਠੀਕ ਸੀ।
ਥੱਲੇ ਕਿੱਥੇ?
ਨਹੀਂ ਯਾਰ, ਸੱਚ।
ਉੱਪਰ ਫਿਰ ਪੰਜੀਰੀ ਪੰਜੂਰੀ ਬਣਾਵਾਂਗੇ।
ਤੇ ਛੱਤ ਤੇ ਨਹੀਂ ਬਣਨੀ ਪੰਜੀਰੀ ਸਾਡੇ ਤੋਂ?
ਜੇ ਇਹਨਾਂ ਦੇ ਕੋਈ ਆਵੇ ਜਾਵੇ ਨਾ ਬਣੇ ਵਧੀਆ ਹੈ।
ਕਮੈਂਟ ਕਰਕੇ ਦੱਸ ਦਿਓ, ਇਹਨੂੰ ਛੱਤ ਤੇ ਰੱਖਣਾ ਚੰਗਾ ਹੈ ਕਿ ਇੱਥੇ ਸ਼ੈੱਡ ਦੇ ਥੱਲੇ ਰੱਖੀਏ?
ਇੱਥੇ ਭਾਵੇਂ ਰੱਖ ਲਵੇ, ਪਰ ਇੱਥੇ ਇੱਥੇ ਨਹੀਂ ਰੱਖਣਾ, ਉਧਰ ਪਰਾਂ ਵਧੀਆ।
ਥੱਲੇ ਰੱਖੀਏ ਕਿ ਛੱਤ ਤੇ ਰੱਖੀਏ? ਕਮੈਂਟ ਕਰਕੇ ਦੱਸ ਦਿਓ।
ਆਈ ਤਾਂ ਚਿੱਤਰ।
ਬੜੀ ਸੋਚਾਂ 'ਚ ਪੈ ਗਏ ਹੋ ਸਾਰੇ ਜਣੇ।
ਚੱਲ ਫਿਰ ਚੁੱਕ ਕੇ ਇਹਨੂੰ।
ਇੱਕ ਚੁੱਲ੍ਹਾ ਲਿਆ ਕੇ ਟੈਨਸ਼ਨ 'ਚ।
ਹੁਣੇ ਚੱਲੀਏ ਰੁਕੇ ਹੁਣੇ ਪਹਿਲਾਂ ਪਾਣੀ ਪੂਣੀ
ਹੈਂ?
ਨਹੀਂ ਭੈਣਾ, ਮਿੱਟੀ ਇੱਥੇ ਲਾ ਲਓ ਇਹਨੂੰ।
ਪ੍ਰੀਤ ਦੇ ਸਿਰ ਤੇ ਚੁਕਾ ਕੇ ਤੇ ਇਹਨੂੰ ਕਹਿ ਕੋਠੇ ਤੇ ਚੜ।
ਜਾਂ ਐਨ ਭਿਉਂਦੇ ਨਹੀਂ ਹੋਣਾ ਚਿਰ ਆਉਂਦੇ ਜੇ ਟੱਪ 'ਚ ਨਾ ਭਿਉਂਦੀ ਹੋਣਾ ਚਿਰ।
ਹੁਣੇ ਭਿਗੋ ਦੋ, ਕੱਲ ਮਿੱਟੀ ਲਾਓ।
ਭਿਉਣਾ ਭਿਉਂ ਦੀ ਹਾਂ, ਟੱਪ
ਇਹਨੂੰ ਟੱਪ 'ਚ ਰੱਖ ਦੀ ਹੋਣਾ ਚਿਰ। ਫੜ ਫਿਰ, ਹੋਰ ਕੀ?
ਚਲੋ
ਟੱਪ ਦੀ ਠੀਕ ਹੈ।
ਹੋਰ ਟੇਢਾ ਕਰਕੇ ਰੱਖ ਦਾਂਗੇ।
ਧਿਆਨ ਨਾਲ। ਨਹੀਂ ਯਾਰ, ਪੂਰਾ ਵੱਡਾ ਟੱਪ ਹੈ, ਇਹ 'ਚ ਤੇ ਪੂਰਾ ਆ ਹੀ ਜਾਊਗਾ।
ਭਰਾਵਾ ਡਰ
ਨਾ, ਐ ਟੇਢਾ ਰੱਖ ਦਾਂਗੇ, ਫਿਰ ਕੀ ਹੋਊਗਾ?
ਟੱਪ ਭਰ ਦੋ ਯਾਰ, ਪੂਰਾ ਆ ਜਾਣਾ, ਟੇਢਾ ਕਿਉਂ ਕਰਨਾ ਇਹਨੂੰ?
ਹਾਂ,
ਸਿੱਧਾ ਹੀ ਰੱਖੋ।
ਬੋਰੀ ਭੇਟ ਰੱਖ ਦੇ, ਬੋਰੀ ਹੈਗੀ।
ਵੇਖਾਂ ਕੋਠੇ।
ਅਸੀਂ ਚੁੱਲ੍ਹੇ ਨੂੰ ਰਸ ਸੰਭਾਲ ਕੇ ਰੱਖਣ ਦਾ ਇੰਤਜ਼ਾਮ ਕਰਦੇ ਪਏ ਹਾਂ। ਉੱਧਰ ਰਾਤ ਦੀਆਂ ਰੋਟੀਆਂ ਪੱਕਦੀਆਂ ਪਈਆਂ ਛੱਤ ਤੇ, ਤੇ ਐਵੇਂ ਹੀ ਅਸੀਂ ਸੋਚਿਆ ਕਿ ਆਪਦਾ ਚੁੱਲ੍ਹਾ ਵੀ ਅਸੀਂ ਛੱਤ ਤੇ ਰੱਖ ਲਈਏ ਲੋਕਾਂ ਨੂੰ ਵੇਖ ਵੇਖ ਕੇ। ਵੇਖਾਂਗੇ, ਹੁਣੇ ਮਿੱਟੀ ਲਾ ਲਈਏ, ਅੱਜ ਭਿਗੋ ਲਈਏ ਇਹਨੂੰ। ਮੈਨੂੰ ਕੋਈ ਨੌਲੇਜ ਨਹੀਂ ਹੈ ਚੁੱਲ੍ਹੇ ਬਾਰੇ, ਜਿਵੇਂ ਜਿਵੇਂ ਉਹ ਕਹਿ ਰਹੇ ਮੈਂ ਵੀ ਉਵੇਂ ਬੋਲੀ ਜਾਂਦੀ ਹਾਂ, ਮੈਨੂੰ ਨਹੀਂ ਨੌਲੇਜ ਹੈਗੀ। ਬਸ ਇੰਨਾ ਜ਼ਰੂਰ ਪਤਾ ਹੈ ਕਿ ਇੱਥੇ ਜਿਹੜਾ ਕੰਮ ਸੌਖਾ ਹੋ ਜਾਂਦਾ ਹੈ ਨਾ, ਇਹੋ ਜਿਹੇ ਚੁੱਲ੍ਹਿਆਂ 'ਤੇ ਨਹੀਂ ਹੁੰਦਾ ਜਿਹੜਾ ਉਹ 'ਤੇ ਵਧੀਆ ਹੋ ਜਾਏਗਾ। ਪੰਜੀਰੀ ਬਣਾਉਣੀ ਸੌਖੀ, ਅਸੀਂ ਤੇ ਹੁਣੇ ਤੀਕਰ ਸਾਗ ਵੀ ਨਹੀਂ ਧਰਿਆ ਨਵੇਂ ਸਿਆਲ ਦਾ, ਹੁਣੇ ਤੀਕਰ ਸਾਗ ਧਰ ਕੇ ਹੀ ਨਹੀਂ ਵੇਖਿਆ। ਉਹ ਜੀ ਕਣਕ ਦੀ ਬੋਰੀ ਕਰ ਲਈ ਵਿਹਲੀ ਚੁੱਲ੍ਹੇ ਨੂੰ ਢੱਕਣ ਵਾਸਤੇ।
ਨਹੀਂ ਬਣੀ ਬਣਦੀ ਵੇਖ।
ਨਹੀਂ।
ਚਲੋ ਬਾਅਦ ਚ ਧੁੱਪ ਲਵਾ ਕੇ ਕਣਕ ਵੇਖ ਲਾਂਗੇ, ਪਹਿਲੇ ਚੁੱਲ੍ਹੇ ਨੂੰ ਵੇਖ ਲਓ। ਆ ਜਾਓ, ਚਲੋ ਚਲੋ ਭਿਗੋ ਲਓ, ਉੱਥੇ ਹੀ ਰੱਖਣਾ ਹੈ। ਚਲੋ ਜੀ, ਇਸੇ ਨਾਲ ਮੈਂ ਤੇ ਕਰ ਰਹੀ ਹਾਂ ਵੀਡੀਓ ਨੂੰ ਐਂਡ, ਤੇ ਪਲੀਜ਼ ਇਸ ਐਂਟਰਟੇਨਮੈਂਟ ਨੂੰ ਕਰਿਆ ਕਰੋ ਇੰਜੋਏ, ਤੇ ਫੈਮਿਲੀ ਵਲੌਗਸ ਨੂੰ ਕਰਿਆ ਕਰੋ ਇੰਜੋਏ, ਤੇ ਫੈਮਿਲੀ ਪਸੰਦ ਆ ਜੇ ਤੇ ਵੀਡੀਓ ਪਸੰਦ ਆ ਜੇ ਤੇ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਣਾ ਜੀ। ਅੱਜ ਤੇ ਮੈਂ ਸਵੇਰ ਦਾ ਸਿਰ ਵੀ ਨਹੀਂ ਵਾਹਿਆ ਜੀ, ਮੈਨੂੰ ਤੇ ਚੇਤਾ ਜਦੋਂ ਸ਼ੀਸ਼ਾ ਵੇਖਿਆ ਉਦੋਂ ਆਇਆ। ਠੀਕ ਹੈ ਜੀ, ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।